ਸਭ ਨੂੰ ਲੋਹੜੀ ਦੀ ਵਧਾਈ ਹੋਵੇ। ਗਲੀਆਂ ਦਾ ਫੁੱਫੜ ਰੌਣਕ ਤਾਂ ਲੱਗਦੀ, ਨੱਚੇ ਨਿਆਣਿਆਂ ਦਾ ਫੁੱਫੜ, ਰੌਣਕ ਤਾਂ ਲੱਗਦੀ, ਨੱਚੇ ਨਿਆਣਿਆਂ ਦਾ ਫੁੱਫੜ, ਰੌਣਕ ਤਾਂ ਲੱਗਦੀ, ਨੱਚੇ ਨਿਆਣਿਆਂ ਦਾ ਫੁੱਫੜ। ਵਧਾਈਆਂ ਫੁੱਫੜ ਤੈਨੂੰ, ਵਧਾਈਆਂ ਜੀ, ਵਧਾਈਆਂ ਭੂਆ ਤੈਨੂੰ,
ਵਧਾਈਆਂ ਜੀ,
ਵਧਾਈਆਂ ਤੇਰੇ ਯਾਰ ਨੂੰ, ਪਰਿਵਾਰ ਨੂੰ, ਸੋਹਣੇ ਜਿਹੇ ਸੰਸਾਰ ਨੂੰ, ਰੱਖਿਆ ਜਨਮ ਦਿਨ। ਵਾਰ ਜੋੜੀਆਂ ਹੁਣ ਬਣੀਆਂ,
ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ।
ਉਹ ਕੁੜਮਣੀ ਕੁੜਮਣੀ ਦਾ ਮੁਕਾਬਲਾ ਆਮੋ ਸਾਹਮਣੇ,
ਕੁੜਮਣੀ ਦਾ ਮੁਕਾਬਲਾ ਆਮੋ ਸਾਹਮਣੇ।
ਉਹ ਤੇਰੀ ਦਿੱਲੀ ਮੇਰਾ ਆਗਰਾ ਆਮੋ ਸਾਹਮਣੇ,
ਤੇਰੀ ਦਿੱਲੀ ਮੇਰਾ ਆਗਰਾ ਆਮੋ ਸਾਹਮਣੇ।
ਉਹ ਕੁੜਮਣੀ ਕੁੜਮਣੀ ਦਾ ਮੁਕਾਬਲਾ ਆਮੋ ਸਾਹਮਣੇ। ਸੋ ਹੁਣ ਬਰਥਡੇ ਦੀ ਰਸਮ ਕਰਨੀ ਹੈ। ਸੋ ਸਾਰੇ ਪਰਿਵਾਰ ਨੂੰ ਰਿਕੁਐਸਟ ਹੈ ਜੀ ਵੀ ਸਾਰੇ ਜਣੇ ਆ ਜਾਓ ਤਾਂ ਕਿ ਕੇਕ ਕਟਿੰਗ ਦੀ ਰਸਮ ਕੀਤੀ ਜਾਵੇ। ਮਨਕੀਰਤ ਸਿੰਘ ਜੀ ਤੇ ਗੁਰਨੂਰ ਕੌਰ ਜੀ ਤੇ ਹਰਗੁਣ ਜੀ, ਤਿੰਨਾਂ ਦਾ ਹੀ ਹੈਪੀ ਬਰਥਡੇ ਮਨਾ ਰਹੇ ਹਾਂ।
ਉਹ ਲਿਆਓ ਭਾਈ ਨਿਆਣੇ, ਨਿਆਣੇ ਕਿੱਧਰ ਆ?
ਆਜੋ ਜੀ, ਆਜੋ।
ਇੱਧਰ ਹਰ
ਸੋ ਦਾਦਾ ਦਾਦੀ, ਨਾਨਾ ਨਾਨੀ, ਸੋ ਜਿੰਨੇ ਵੀ ਰਿਸ਼ਤੇਦਾਰ ਆਸਟ੍ਰੇਲੀਆ ਵਾਲੇ ਮੈਡਮ ਜੀ, ਮੈਡਮ ਜੀ ਤੀਆਂ ਦੇ ਤਿਉਹਾਰ ਤੇ ਮੈਨੂੰ ਬੁਲਾ ਲਿਓ ਉੱਥੇ ਬੋਲੀਆਂ ਪਾਉਣ ਨੂੰ, ਠੀਕ ਹੈ? ਬੁਲਾ ਲਿਓ ਜੈਸਮੀਨ ਤੇ ਮੈਂ ਅਸੀਂ ਇਕੱਠੇ ਹੀ ਆ ਜਾਣਾ, ਠੀਕ ਹੈ? ਸੋ ਅੱਜ ਜੀ ਨਿਆਣਿਆਂ ਨੂੰ ਲੈ ਕੇ। ਬਾਰ ਬਾਰ ਦਿਨ ਇਹ ਆਏ, ਬਾਰ ਬਾਰ ਦਿਲ ਇਹ ਗਾਏ, ਬਾਰ ਬਾਰ ਦਿਨ ਇਹ ਆਏ, ਬਾਰ ਬਾਰ ਦਿਲ ਇਹ ਗਾਏ, ਤੂ ਜੀਏ ਹਜ਼ਾਰੋਂ ਸਾਲ, ਇਹ ਮੇਰੀ ਹੈ ਆਰਜ਼ੂ। Happy birthday to you, happy birthday to you, happy birthday Mankirat, happy birthday to you. ਹਾਂ, ਇਸ ਟਾਈਮ ਕੇਕ ਕੱਟਣਾ ਵੀ ਬਰਥਡੇ ਵੀ ਹੈ। ਹਾਂ ਹਾਂ ਰਵਿੰਦਰ ਜੀ, ਤੁਹਾਡਾ ਹੈਪੀ ਬਰਥਡੇ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਬਾਰ ਬਾਰ ਦਿਨ ਇਹ ਆਏ, ਬਾਰ ਬਾਰ ਦਿਲ ਇਹ ਗਾਏ, ਬਾਰ ਬਾਰ ਦਿਨ ਇਹ ਆਏ, ਬਾਰ बार दिन तू जिए हजारों साल, ये मेरी है आरज़ू। Happy birthday to you, happy birthday to you, happy birthday to Rinder, happy birthday to you. ਸੋ ਹਰਗੁਣ ਦੇ ਪਾਪਾ ਜੀ, ਸੋ ਉਹਨਾਂ ਦਾ ਹੈਪੀ ਬਰਥਡੇ ਹੈ, ਸੋ ਉਹਨਾਂ ਨੂੰ ਵੀ ਬਰਥਡੇ ਦੀਆਂ ਬਹੁਤ ਮੁਬਾਰਕਾਂ। ਸੋ ਬੰਟੀ ਜੀ ਤੇ ਲਵਪ੍ਰੀਤ ਜੀ, ਉਹਨਾਂ ਨੂੰ ਵੀ ਬਹੁਤ ਮੁਬਾਰਕਾਂ। ਸੋ ਸਾਰੇ ਪਰਿਵਾਰ ਨੂੰ ਕੇਕ ਦੀ ਰਸਮ ਕਟਿੰਗ।
ਕਿਹੜਾ ਫੋਨ ਹੈ ਇਹ? ਵਾਈਡ ਐਂਗਲ ਨਹੀਂ ਹੈਗਾ ਇਹਦੇ ਵਿੱਚ।
ਜਿਹੜੇ ਲੇਟ ਪਹੁੰਚੇ ਆ ਨਾ, ਉਹਨਾਂ ਨੂੰ ਲੇਟ ਫੀਸ ਲਾ ਦੇਣੀ ਆਪਾਂ। ਬੜੇ ਫੁੱਫੜ ਜੀ ਤੇ ਭੂਆ ਜੀ ਲੇਟ ਪਹੁੰਚੇ ਆ ਕੈਨੇਡਾ, ਇਹਨਾਂ ਨੂੰ ਗਿਆਰਾਂ ਸੌ ਰੁਪਏ ਜੁਰਮਾਨਾ ਲਾ ਦੇਣਾ ਹੁਣ ਆਪਾਂ।
ਉਹ ਮੁੜ ਕੇ ਫਿਰ ਨਿਆਣਿਆਂ ਦੇ ਮੂੰਹ ਪਰ ਪੈਣੀ ਇੱਧਰ ਉਹ ਪਿੱਛੇ ਛੱਡ।
ਜੀਜਾ ਕਿਹੜਾ ਬੰਬ ਚਲਾਉਣ ਲੱਗਿਆ ਇੱਥੇ? ਇਹਨੂੰ ਚੱਕ ਦੋ ਹੁਣ।
ਹਮ। ਸਭ ਨੂੰ ਲੋਹੜੀ ਦੀ ਵਧਾਈ ਹੋਵੇ, ਉਹ ਸਭ ਨੂੰ ਲੋਹੜੀ ਦੀ ਵਧਾਈ ਹੋਵੇ। ਘਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ। ਸੋ ਲੋਹੜੀ ਦੀ ਵਧਾਈ ਸੋ ਸਾਰਿਆਂ ਨੂੰ, ਕਿਉਂਕਿ ਲੋਹੜੀ ਦਾ ਤਿਉਹਾਰ ਬੜੇ ਹੀ ਭਾਗਾਂ ਨਾਲ ਮਨਾਇਆ ਜਾਂਦਾ ਹੈ। ਹਮ, ਉਹ ਸਭ ਨੂੰ ਲੋਹੜੀ ਦੀ ਵਧਾਈ ਹੋਵੇ, ਸਭ ਨੂੰ ਲੋਹੜੀ ਦੀ ਵਧਾਈ ਹੋਵੇ। ਘਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ। ਘਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ।
ਉਹ ਤਿਲ ਮੂੰਗਫਲੀ ਗੁੜ ਰੋੜੀਆਂ, ਤਿਲ ਮੂੰਗਫਲੀ ਗੁੜ ਰੋੜੀਆਂ, ਰੱਬਾ ਅਰਦਾਸ ਸਾਡੀ ਧੀਆਂ ਪੁੱਤਾਂ ਦੀਆਂ ਮੰਨੋ ਲੋੜੀਆਂ। ਰੱਬਾ ਅਰਦਾਸ ਸਾਡੀ ਧੀਆਂ ਪੁੱਤਾਂ ਦੀਆਂ ਮੰਨੋ ਲੋੜੀਆਂ। ਸਾਊਂਡ ਮਾਸਟਰ ਜੀ। ਹੋ ਧੀਆਂ ਪੁੱਤਾਂ ਦੀ ਮਨਾਓ ਲੋਹੜੀ, ਧੀਆਂ ਪੁੱਤਾਂ ਦੀ ਮਨਾਓ ਲੋਹੜੀ, ਖੁਸ਼ੀਆਂ ਦਾ ਦਿਨ ਆਇਆ ਅੱਜ ਰੱਜ ਰੱਜ ਗਾਓ ਲੋਹੜੀ। ਖੁਸ਼ੀਆਂ ਦਾ ਦਿਨ ਆਇਆ ਅੱਜ ਰੱਜ ਰੱਜ ਪਾਓ ਲੋਹੜੀ। ਚੱਕ ਦੀ ਆਵਾਜ਼ ਦੀ ਥੋੜੀ ਜੀ।
ਉਧਰ ਮੰਮੀ ਨਹੀਂ ਖੜੇ ਆ।
ਮੋਤੀਆਂ ਦਾ ਵਿਸਾਰੋ ਨਾ, ਮੋਤੀਆਂ ਦਾ ਵਿਸਾਰੋ ਨਾ, ਰੱਬ ਦੀਆਂ ਰਹਿਮਤਾਂ ਨੂੰ ਲੋਕੋ ਕੁੱਖਾਂ ਵਿੱਚ ਮਾਰੋ ਨਾ। ਰੱਬ ਦੀਆਂ ਰਹਿਮਤਾਂ ਨੂੰ ਲੋਕੋ ਕੁੱਖਾਂ ਵਿੱਚ ਮਾਰੋ ਨਾ। ਉਹ ਤਿਲ ਮੂੰਗਫਲੀ ਗੁੜ ਰੋੜੀਆਂ, ਤਿਲ ਮੂੰਗਫਲੀ ਗੁੜ ਰੋੜੀਆਂ, ਰੱਬਾ ਅਰਦਾਸ ਸਾਡੀ ਧੀਆਂ ਪੁੱਤਾਂ ਦੀਆਂ ਜੀਵੇ ਜੋੜੀਆਂ। ਰੱਬਾ ਅਰਦਾਸ ਸਾਡੀ ਧੀਆਂ ਪੁੱਤਾਂ ਦੀਆਂ ਜੀਵੇ ਜੋੜੀਆਂ। ਹੋ ਸਭ ਨੂੰ ਲੋਹੜੀ ਦੀ ਵਧਾਈ ਹੋਵੇ, ਸਭ ਨੂੰ ਲੋਹੜੀ ਦੀ ਵਧਾਈ ਹੋਵੇ, ਹਰ ਘਰ ਬਲੇ ਲੋਹੜੀ ਖੁਸ਼ੀ ਰਲ ਕੇ ਮਨਾਈ ਹੋਵੇ। ਹਰ ਘਰ ਬਲੇ ਲੋਹੜੀ ਖੁਸ਼ੀ ਰਲ ਕੇ ਮਨਾਈ।
ਆ ਜਾ ਵੀ ਆ ਜਾ ਤੂੰ ਆ ਜਾ।
ਸੋ ਰਵਿੰਦਰ ਸਿੰਘ ਜੀ, ਫੇਰ ਤੋਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜਨਮ ਦਿਨ ਦੀਆਂ। ਸੋ ਉਹਨਾਂ ਦੇ ਵੀਰ ਵੱਲੋਂ ਉਹਨਾਂ ਨੂੰ ਕੇਕ ਖਵਾਇਆ ਜਾ ਰਿਹਾ।
ਭਾਜੀ
ਉਹਦੇ ਨੇ ਸ਼ਗਨਾਂ ਦਾ ਚੜਿਆ, ਆਓ ਸਖੀਓ ਨੀ ਵੇੜਾ ਸਜਿਆ, ਉਹ ਵੇੜਾ ਸਜਿਆ ਮਿਲਣ ਵਧਾਈਆਂ ਨੀ ਲੋਹੜੀ ਆਈ, ਉਹ ਲੋਹੜੀ ਆਈ ਦੇਣ ਵਧਾਈਆਂ ਨੀ ਉਹਦੀ
ਮੈਂ ਵੀ ਖਿਲਾ ਦਿੰਦਾ।
ਅੱਜ ਜੀ ਕੇਕ ਤੋਂ ਬਾਅਦ ਆਪਾਂ ਅੱਧਾ ਘੰਟਾ ਲਾਉਣਾ ਹੈ। ਸਾਰਿਆਂ ਨੇ ਨੱਚ ਟੱਪ ਕੇ ਪੂਰੀ ਤਰ੍ਹਾਂ ਇੰਜੋਏ ਕਰਨਾ। ਸਾਡੇ ਫੁੱਫੜ ਜੀ ਆ ਲੇਟ ਵਾਲੇ ਆਏ ਹੋਏ ਫੁੱਫੜ ਜੀ, ਉਹਨਾਂ ਨੇ ਵੀ, ਭੂਆ ਜੀ ਨੇ, ਸੋ ਜਿੰਨੇ ਵੀ ਲੇਟ ਆਏ ਆ, ਸੋ ਸਾਰਿਆਂ ਨੇ ਨੱਚ ਟੱਪ ਕੇ ਇੰਜੋਏ ਕਰਨਾ ਹੈ। ਦਾਦਾ ਦਾਦੀ, ਨਾਨਾ ਨਾਨੀ, ਨਾਨੀਆਂ,
ਚਾਚਾ ਰਹਿ ਗਿਆ ਸਾਡਾ,
ਭੂਆ ਭਰਜਾਈਆਂ, ਸੋ ਸਾਰਿਆਂ ਨੇ ਨੱਚ ਟੱਪ ਕੇ ਇੰਜੋਏ ਕਰਨਾ ਹੈ।
ਉਹ ਨਾਨੀਆਂ ਕਿੱਥੇ ਆ ਨਾਨੀਆਂ?
ਓ ਬਸ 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 ਜੀ।
ਬੰਟੀ ਭਾਜੀ ਨੇ ਭਾਜੀ ਕਿਲੋ ਦੋ ਕਿਲੋ ਦੁੱਧ ਹੀ ਪਾ ਦਿਓ ਮੈਨੂੰ, ਠੀਕ ਹੈ? ਜਾਣ ਲੱਗੀ ਮੱਝ ਬੰਨਣ ਨੂੰ ਥਾਂ ਨਹੀਂ ਹੈਗਾ ਭਾਜੀ। ਠੀਕ ਹੈ ਜੀ।
ਲਓ ਜੀ, ਮੈਂ ਪਿੱਛੇ ਰਹਿ ਗਿਆ ਭਾਈ ਹੁਣ।
ਠੀਕ ਹੈ ਜੀ, ਪਰਮਾਤਮਾ ਤੁਹਾਡੀ ਘਰੀ ਏਦਾਂ ਹੀ ਦੁੱਧ ਪੁੱਤ ਬਣਾਈ ਰੱਖੇ।
ਬੋਲੋ, ਮੈਂ ਕਿਤੇ ਨਹੀਂ ਬੋਲਣਾ।
ਇੱਥੇ ਬੋਲੋ, ਬੋਲੋ, ਇੱਥੇ ਬੋਲੋ, ਬੋਲੋ।
ਮੈਂ ਲੇਟ ਹੋ ਗਿਆ ਕੇਕ ਖਾਣ ਨੂੰ। ਮੈਂ ਕਿਹਾ ਚੱਲ ਉਹ ਪਹਿਲਾਂ ਇੱਧਰ ਉੱਧਰ ਨੱਠ ਭੱਜ ਬਹੁਤ ਸੀ। ਸਾਰਾ ਕੇਕ ਖਿਲਾ ਦੇ ਯਾਰ। ਲੈ ਆ ਸਾਰਾ ਹੀ ਤੇਰਾ ਹੀ ਆ।
ਬਸ ਕਰ ਤੂੰ, ਜਦ ਤੇਰੀ ਘਰ ਵਾਲੀ ਆਉਂਦੀ ਫਿਰ ਤੈਨੂੰ ਪੁੱਛੂੰਗੀ ਸਾਰਾ ਖਿਲਾਉਣਾ ਕਿੰਨਾ ਖਿਲਾਉਣਾ।
ਮੈਂ ਤਾਂ ਡਰਨਾ ਬਹੁਤ ਆ, ਮੈਂ ਤਾਂ ਡਰਦਾ ਬਹੁਤ ਆਪਣੀ ਘਰ ਵਾਲੀ ਤੋਂ।
ਲੈ ਵੀ ਮਿੱਤਰਾ,
ਮੈਂ ਦੇਖ ਲਿਆ ਆਪਣੇ ਭਰਾਵਾਂ ਦਾ ਹਾਲ, ਮੈਂ ਡਰਦਾ ਹੀ
ਸੋ ਭਾਈ ਅਸੀਂ ਦਿਲ ਦੀ ਗਹਿਰਾਈਆਂ ਤੋਂ ਬਹੁਤ ਹੀ ਨਿੱਘਾ ਸਵਾਗਤ ਕਰਦੇ ਹਾਂ ਜੀ ਆਪਣੀ ਬੜੀ ਦੀਦੀ ਦਾ ਤੇ ਆਪਣੇ ਬੜੇ ਭਾਜੀ ਦਾ। ਸੋ ਇਹਨਾਂ ਲਈ ਇੱਕ ਤਾੜੀ ਮਾਰ ਦਿਓ ਜ਼ਰੂਰ। ਇਹ ਥੋੜੇ ਜਿਹੇ ਲੇਟ ਹੋ ਗਏ ਸੀਗੇ, ਕੰਮ ਕਾਰਜਾਂ ਦੇ ਵਿੱਚ ਥੋੜੇ ਜਿਹੇ ਉਲਝੇ ਹੋਏ ਰਹਿੰਦੇ ਆ। ਸੋ welcome ਹੈ ਜੀ ਇਹਨਾਂ ਦਾ। ਹਾਂ ਹਾਂ। ਸੋ ਥੋੜਾ ਟਾਈਮ ਅਸੀਂ ਕੇਕ ਖਾਈਏ, ਇੰਜੋਏ ਕਰੀਏ।
ਮੇਰੀ ਗੱਲ ਸੁਣੋ ਜੀ, ਇੱਥੋਂ ਚੱਕ ਲਓ।
ਪੌਣੇ ਮਣ ਜਿਹਾ ਖਾ ਤਾਂ ਲਈਏ, ਹੁਣ ਉਹਨੂੰ ਹੀ ਨਚਾਉਣਾ।
ਇੱਥੇ ਇੱਕ ਮਿੰਟ।
ਹਾਂਜੀ।
ਇੱਧਰ ਦੇਖੋ ਦੇਖੋ ਮਿੰਟ, ਇਹ ਮੁੰਡੇ ਦੀ ਬਣਾ ਦੋ ਪਹਿਲਾਂ।
ਨਹੀਂ, ਇਹਦਾ ਸਾਡਾ ਇਹਦਾ ਸਾਡਾ ਭਲਵਾਨ।
ਖੜ ਪੁੱਤ, ਪਾ ਚਮਚਾ ਪਾ ਬਣਾ ਯਾਰ, ਪਾ ਚਮਚਾ ਹੈਂ।
ਇਹਦਾ ਭਲਵਾਨ ਆ, ਭਲਵਾਨ।
ਓਏ ਆਇਆ, ਜਾਣਾ ਨਹੀਂ ਹਲੇ। ਇੱਕ ਹੋਰ, ਇੱਕ ਹੋਰ, ਰੱਜ ਗਿਆ, ਇੱਕ ਹੋਰ।
ਉਹ ਦਿਲ ਨਹੀਂ ਦਿਖਾਣਾ ਕਿਸੇ ਦਾ ਵੀ, ਅਗਲਾ ਕਹਿੰਦਾ ਹਾਂ ਤੁਸੀਂ ਨਾ ਕਹੋ ਵੀ ਹਾਂ ਸਾਡਾ ਕਹਿਣਾ ਨਹੀਂ ਮੰਨਿਆ ਭਾਈ।
ਵਧੀਆ ਬਣਿਆ, ਦੱਸ ਦੇ ਮੇਰਾ ਪੁੱਤ ਗੁੱਡ। ਠੀਕ ਹੈ, ਜੇ ਹੋਰ ਖਾਣਾ ਖਾ ਲੈ ਮੇਰਾ ਪੁੱਤ, ਕੋਈ ਗੱਲ ਨਹੀਂ।
ਆ ਪਲੇਟ ਸਾਂਭਣ ਜੋਗੀ ਖੜਾਤੀ ਮੈਂ। ਹੋਰ ਖਾ
ਭਾਈ ਇੱਕ ਗੱਲ ਆ ਜੀ, ਇੱਕ ਗੱਲ ਆ, ਇੱਕ ਗੱਲ ਆ ਮਾਸੀ ਜੀ।
ਮਾਲਾ ਵਾਲਿਆਂ ਦਾ ਰਾਜ ਆ ਸਿਹਤ ਦਾ। ਖਾ ਕੇ ਆਪ
ਮਾਸੀ ਇੱਕ ਗੱਲ ਹੈ ਵੈਸੇ, ਇੱਕ ਗੱਲ ਹੈ, ਮਸਾਲਾ ਵੀ ਛੱਡਣਾ ਨਹੀਂ ਚਾਹੀਦਾ ਹੁਣ।
ਚੋਰੀ ਕਰੀ ਮੈਂ, ਪਰ ਜਿਹੜਾ ਬੰਦਾ ਫੜਿਆ ਗਿਆ ਚੋਰ ਤਾਂ ਉਹੀ।
ਬਿਲਕੁਲ ਜੀ, ਬਿਲਕੁਲ।
ਚੋਰ ਫੜਿਆ ਗਿਆ।
ਅੱਧੀ ਪਲੇਟ ਪਈ ਆ ਹਲੇ।
ਚਾਹੇ ਮੈਂ ਖਾ ਕੇ ਗਿਆ, ਪਰ ਪਲੇਟ ਤਾਂ ਚਾਹੇ ਚੱਕੀ ਆ।
ਕੱਲੇ ਕੱਲੇ ਨੂੰ ਖਿਲਾਇਆ ਚੋਰ।
ਅਨਪੜ੍ਹ ਹੈ, ਅਨਪੜ੍ਹ ਮਿੱਤਰੋ।
ਖਾ ਲੋ, ਖਾ ਲੋ, ਖਾ ਲੋ।
ਸੇਵਾ ਕਰ ਰਹੇ ਆ ਮੰਮੀ ਕਹੇ ਅਸੀਂ ਤਾਂ ਭਾਈ। ਹਾਂ
ਆਏ ਹੁੰਦਾ ਹੈ।
ਸਹੀ ਗੱਲ ਆ। ਵੈਸੇ ਇੱਕ ਗੱਲ ਆ, ਮਾਸੀ ਜੀ ਨੇ ਯਾਰ ਮੰਮੀ ਨੇ ਧੂੜ ਪੜਤੀ ਨੱਚਣੇ ਵਾਲੀ ਤਾਂ।
ਅੱਛਾ।
ਹੋਰ, ਮੰਮੀ ਮੈਨੂੰ ਤੁਹਾਡਾ ਨਹੀਂ ਦਾ, ਨਹੀਂ ਚਲੋ ਮਾਸੀ ਜੀ ਦਾ ਵੀ ਮੈਨੂੰ ਬਾਅਦ ਮੈਂ ਪਤਾ ਲੱਗਿਆ ਤਾਂ, ਪਰ ਨੱਚਦੇ ਤਾਂ ਮੰਮੀ ਵੀ ਸੋਹਣਾ ਏ।
ਹੈਲੋ, ਸੋ ਆਜੋ ਜੀ, ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਜਿਹੜੇ ਜਾਣ ਨੂੰ ਤਿਆਰ ਖੜੇ ਆ,
ਹਾਂ ਨਾ ਜੀ, ਹਾਂ ਨਹੀਂ ਨਹੀਂ ਸੱਚੀ ਆ।
ਇਹ ਦੋ ਸਟਾਈਲ ਜਾਣਦੀ ਹੈ ਬਸ, ਹੋਰ ਨਹੀਂ ਨੂੰ ਆਉਂਦਾ।
ਇੱਕ ਇੱਕ ਗੇੜਾ ਲਾ ਲਓ, ਫਿਰ ਚੱਲ ਜਿਓ। ਪਾਣੀ ਦੀਆਂ ਬੋਤਲਾਂ ਕਿੱਥੇ ਪਈਆਂ?
ਇੱਥੇ ਹੀ ਪਈਆਂ, ਨਹੀਂ ਮੁੱਕੀਆਂ ਨਹੀਂ ਜੀ,
ਜਿੱਦਾਂ ਤੂੰ ਉਹਨੂੰ ਦੱਸ ਦੇ, ਕੋਈ ਗੱਲ ਨੀ, ਅਸੀਂ ਆ ਜਾਵਾਂਗੇ ਤੇ ਸਪੈਸ਼ਲ ਬਣਾ ਦਵਾਂਗੇ, ਡਰੀ ਨਾ ਤੂੰ, ਠੀਕ ਹੈ?
ਰਵਿੰਦਰ ਭਾਜੀ,
ਹਾਂ,
ਜੈਸਮੀਨ ਦੇ ਹਸਬੰਡ ਜੈਸਮੀਨ, ਇਹ ਜਾਣ ਤੋਂ ਪਹਿਲਾਂ ਇੱਕ ਇੱਕ ਗੇੜਾ ਹੀ ਲਵਾ ਲਓ ਇਹਨਾਂ ਦਾ ਸਾਰਿਆਂ ਦਾ।
ਮੁੱਕ ਗਏ। ਠੀਕ ਹੈ ਜੀ, ਪਾ- ਆ ਗਏ ਜੀ, ਆ ਗਏ। ਪਾਣੀ ਦੀਆਂ ਬੋਤਲਾਂ ਕਿੱਧਰ ਆ ਜੀ?
ਆ ਚਿੱਟੀ ਜੈਕਟ ਵਾਲਾ ਜਮਾ ਨਹੀਂ ਆਇਆ ਨੱਚਣ।
ਪਤਾ ਨਹੀਂ ਕਿੱਥੇ ਗਈਆਂ ਯਾਰ ਉਹ। ਇੱਥੇ ਪਈਆਂ, ਲੱਭਦੀਆਂ ਨਹੀਂ ਕਿੱਥੇ ਬੋਤਲਾਂ।
ਚਲੋ ਦੇਖ ਲੈਂਦੇ ਆ, ਦੇਖ ਲੈਂਦੇ
ਸੋ ਮੈਂ ਰਿਕੁਐਸਟ ਕਰਦੀ ਹਾਂ ਆਸਟ੍ਰੇਲੀਆ ਵਾਲੇ ਮੈਡਮ ਜੀ।
ਪੰਜ ਛੇ ਪੇਟੀਆਂ ਬਚੀਆਂ ਪਾਣੀ ਦੀਆਂ।
ਇੱਥੇ।
ਹਾਏ ਹਾਏ ਰੱਬਾ, ਹਾਏ ਰੱਬਾ, ਹਾਏ ਰੱਬਾ, ਹਾਏ ਰੱਬਾ, ਹਾਏ ਰੱਬਾ, ਹਾਏ ਰੱਬਾ, ਹਾਏ ਰੱਬਾ। ਬੰਟੀ ਭਾਜੀ, ਹਾਂ ਤੇ ਸ਼ਿਕਾਰ ਲੱਗੇ ਗਈ ਜਦੋਂ ਮੇਲੇ, ਹਾਂ ਤੇ ਸ਼ਿਕਾਰ ਲੱਗੇ ਗਈ ਜਦੋਂ ਮੇਲੇ, ਪਾਣੀ ਦੀ ਹੱਦੀ ਵਿੱਚ ਜਾ ਕੇ ਵੜ ਗਈ। ਬੋਲੋ ਤਰਾ ਰਾ, ਬੋਲੋ ਤਰਾ ਰਾ, ਪਾਣੀ ਦੀ ਅੱਖ ਲੜ ਗਈ। ਬੋਲੋ ਤਰਾ ਰਾ, ਬੋਲੋ ਤਰਾ ਰਾ, ਪਾਣੀ ਦੀ ਅੱਖ ਲੜ ਗਈ। ਬੋਲੋ ਤਰਾ ਰਾ।
ਪੈਸੇ ਦਿਓ, ਪੈਸੇ ਦਿਓ।
ਹਾਏ ਰੱਬਾ, ਹਾਏ ਰੱਬਾ, ਰੱਬਾ। ਆਹਾ, ਹੁਣ ਨਿਆਣਿਆਂ ਦਾ ਚਾਚਾ, ਜਿੰਨੇ ਵੀ ਫੁੱਫੜ ਪਏ ਖੜੇ ਆ, ਆ ਜਾਓ। ਜੇ ਫੁੱਫੜ ਤੇਰੇ ਆਈਏ ਜਾਈਏ, ਫੁੱਫੜ ਜੀ ਜਿਹੜੇ ਹੁਣ ਲੇਟ ਵੀ ਆਏ, ਬੰਟੀ ਬਾਜੀ, ਜੇ ਬੰਟੀ ਤੇਰੇ ਆਈਏ ਜਾਈਏ, ਗਾਉਣੇ ਵਾਲੀ ਲਿਆਈਏ, ਬਈ ਸ਼ਾਮ ਲਾਟ ਤੋੜੀਆ, ਆੜਾ ਕਿੱਥੇ ਲਾਈਏ, ਬਈ ਸ਼ਾਮ ਲਾਟ ਤੋੜੀਆ, ਆੜਾ ਕਿੱਥੇ ਲਾਈਏ, ਬਈ ਸ਼ਾਮ ਲਾਟ ਤੋੜੀਆ। ਉਹ ਜਿਹਦੇ ਹੇਠ ਘੋੜੇ ਮੋਢੇ ਤੇ ਦਨਾਲੀ।
ਪੱਗ ਬੰਨਦਾ ਜੀ ਉਹਨੇ ਮੋੜ ਵਾਲੀ ਨੀ।
ਓ ਬੱਲੇ ਬੱਲੇ ਸ਼ਾਵਾ ਸ਼ਾਵਾ
ਭਾਬੀ ਜੀ, ਅੱਧੀ ਦੇ ਹੈਂਡ ਕੋੜ ਮੋਢੇ ਤੇ ਦਨਾਲੀ ਨੀ, ਪੱਗ ਬੰਨਦਾ ਜੀ ਉਹਨੇ ਮੋੜ ਵਾਲੀ ਨੀ।
ਸ਼ਾਵਾ ਸ਼ਾਵਾ।
ਜਿਹੜੀ ਪੱਚੀਆਂ ਪਿੰਡਾਂ ਚ ਸਰਦਾਰੀ ਨੀ, ਨਾਲੀ ਇਹੋ ਜਿਹੇ ਵੇਲੀ ਨਾਲ ਯਾਰੀ ਨੀ। ਕਹਿੰਦੇ ਡੀਸੀ ਵੀ ਸਲੂਟ ਉਹਨੂੰ ਮਾਰਦਾ, ਕਹਿੰਦੇ ਡੀਸੀ ਵੀ ਸਲੂਟ ਉਹਨੂੰ ਮਾਰਦਾ, ਨੱਚ ਥਾਣੇਦਾਰ ਰੋਲਦਾ। ਭਾਬੀ ਜੀ, ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲ, ਤੇਰੇ ਚ ਤੇਰਾ ਯਾਰ ਬੋਲਦਾ।
ਯਾਰ ਬੋਲਦਾ।
ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲ, ਤੇਰੇ ਚ ਤੇਰਾ ਯਾਰ ਬੋਲਦਾ। ਬੱਲੇ ਬੱਲੇ ਸ਼ਾਵਾ ਸ਼ਾਵਾ,
ਬੱਲੇ ਬੱਲੇ ਸ਼ਾਵਾ ਸ਼ਾਵਾ,
ਬੱਲੇ ਬੱਲੇ ਸ਼ਾਵਾ ਸ਼ਾਵਾ,
ਬੱਲੇ ਬੱਲੇ ਸ਼ਾਵਾ ਸ਼ਾਵਾ।
ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਦੀ ਆਂ, ਸੂਹੇ ਵੇ ਚੀਰੇ
ਭਾਬੀ ਭਾਬੀ ਨੱਚੋ।
ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਦੀ ਆਂ, ਕਰ ਛਤਰੀ ਦੀ ਛਾਂ ਛਾਵੇਂ ਬਹਿੰਦੀ ਆਂ,
ਕਰ ਛਤਰੀ ਦੀ ਛਾਂ ਛਾਵੇਂ ਬਹਿੰਦੀ ਆਂ।
ਵਾਰੀ ਬਰਸੀ ਖੱਟਣ ਗਿਆ ਸੀ, ਕੱਢ ਕੇ ਲਿਆਂਦਾ ਕੁੱਕੜ।
ਵਾਰੀ ਬਰਸੀ ਕੱਢਣ ਗਿਆ ਸੀ,
ਕੱਢ ਕੇ ਲਿਆਂਦਾ ਕੁੱਕੜ। ਉਹ ਰੌਣਕ ਤਾਂ ਲੱਗਦੀ, ਨੱਚੇ ਨਿਆਣਿਆਂ ਦਾ ਫੁੱਫੜ।
ਰੌਣਕ ਤਾਂ ਲੱਗਦੀ, ਨੱਚੇ ਨਿਆਣਿਆਂ ਦਾ ਫੁੱਫੜ।
ਰੌਣਕ ਤਾਂ ਲੱਗਦੀ,
ਨੱਚੇ ਨਿਆਣਿਆਂ ਦਾ ਫੁੱਫੜ।
ਵਧਾਈਆਂ ਫੁੱਫੜ ਤੈਨੂੰ, ਵਧਾਈਆਂ ਜੀ, ਵਧਾਈਆਂ ਭੂਆ ਤੈਨੂੰ,
ਵਧਾਈਆਂ ਜੀ।
ਵਧਾਈਆਂ ਤੇਰੇ ਯਾਰ ਨੂੰ, ਪਰਿਵਾਰ ਨੂੰ, ਸੋਹਣੇ ਜਿਹੇ ਸੰਸਾਰ ਨੂੰ, ਰੱਖਿਆ ਜਨਮ ਦਿਨ, ਵਧਾਈਆਂ ਫੁੱਫੜ ਤੈਨੂੰ। ਕਿੱਥੇ ਮਾਮਾ? ਮਾਮਾ ਜੀ, ਉਹ ਵਾਰੀ ਵਰਸੀ ਖੱਟਣ ਗਿਆ ਸੀ ਆ ਕੁੜਮਣੀਆਂ, ਉਸ ਤੋਂ ਬਾਅਦ ਮਾਣਾ ਤੇ ਬੋਲੀ। ਉਹ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ,
ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ,
ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ,
ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ।
ਉਹ ਕੁੜਮਣੀ ਕੁੜਮਣੀ ਦਾ ਮੁਕਾਬਲਾ ਆਮੋ ਸਾਹਮਣੇ,
ਕੁੜਮਣੀ ਦਾ ਮੁਕਾਬਲਾ ਆਮੋ ਸਾਹਮਣੇ।
ਉਹ ਤੇਰੀ ਦਿੱਲੀ ਮੇਰਾ ਆਗਰਾ ਆਮੋ ਸਾਹਮਣੇ,
ਤੇਰੀ ਦਿੱਲੀ ਮੇਰਾ ਆਗਰਾ ਆਮੋ ਸਾਹਮਣੇ।
ਉਹ ਕੁੜਮਣੀ ਕੁੜਮਣੀ ਦਾ ਮੁਕਾਬਲਾ ਆਮੋ ਸਾਹਮਣੇ,
ਕੁੜਮਣੀ ਦਾ ਮੁਕਾਬਲਾ ਆਮੋ ਸਾਹਮਣੇ।
ਤੇਰੀ ਦਿੱਲੀ ਮੇਰਾ ਆਗਰਾ ਆਮੋ ਸਾਹਮਣੇ,
ਦਿੱਲੀ ਮੇਰਾ ਆਗਰਾ ਆਮੋ ਸਾਹਮਣੇ।
ਉਹ ਨੱਚਣ ਵਾਲੇ ਦੀ ਅੱਡੀ ਵਾਲੇ ਦੀ ਗਾਉਣ ਵਾਲੇ ਦਾ ਮੂੰਹ,
ਨੱਚਣ ਵਾਲੇ ਦੀ ਅੱਡੀ ਵਾਲੇ ਦੀ ਗਾਉਣ ਵਾਲੇ ਦਾ ਮੂੰਹ।
ਉਹ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਤੇ ਬੋਲੀ ਮੈਂ ਪਾਵਾਂ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਤੇ ਬੋਲੀ ਮੈਂ ਪਾਵਾਂ।
ਨੱਚ ਗਿੱਧੇ ਵਿੱਚ ਤੂੰ, ਬੋਲ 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 ਵੇ ਤੂੰ ਹੌਲੀ ਹੌਲੀ ਬੋਲ।
ਬੋਲ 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 ਵੇ ਤੂੰ ਹੌਲੇ ਹੌਲੇ ਬੋਲ, ਮੇਰਾ ਦਿਲ ਧੜਕੇ, ਆਜਾ ਨੱਚ ਲੈ ਗਿੱਧੇ ਚ ਮੇਰੀ ਬਾਂਹ ਫੜ ਕੇ,
ਆਜਾ ਨੱਚ ਲੈ ਗਿੱਧੇ ਚ ਮੇਰੀ ਬਾਂਹ ਫੜ ਕੇ।
ਆਜਾ ਨੱਚ।
ਲੈ ਕੇ ਤੇ ਜਿਵੇਂ ਬਾਂਹ ਫੜ ਕੇ ਕੱਢ ਗੱਡੀ ਦੇ ਵਾਲਿਆ ਕਦੇ ਹੌਲੇ ਹੌਲੇ ਤੋਰ, ਕੱਢ ਗੱਡੀ ਦੇ ਵਾਲਿਆ
ਵਾਲਿਆ ਕੰਡਾ ਹੌਲੇ ਹੌਲੇ ਤੋਰ।
ਤੂੰ ਕੰਗਣਾ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਮੇਰਾ ਮਾਹੀ ਗੜਵਾ, ਮੈਂ ਤਾਂ ਗੜੀ ਬੈਠੀ ਲੋ, ਮੇਰਾ ਮਾਹੀ ਗੜਵਾ। ਮਾਮੀ, ਮਾਮੀ ਕਿੱਥੇ ਹੈ ਜੀ? ਮਾਮੀ, ਮਾਮੀ ਜੀ, ਮਾਮੀ ਆ ਜਾਓ ਮਾਮੀ।
ਮਾਮੀ ਆ ਜਾਓ ਜੀ, ਆ ਜਾਓ।
ਅੱਛਾ, ਮਾਮੀ ਨਿਆਣਿਆਂ ਦੀ ਨਾਨੀ। ਹੋ ਭਾਰੀ ਪਰਚੀ ਕੱਢਣ ਗਿਆ ਸੀ, ਕੱਢ ਲਿਆਂਦੀ ਗਾਨੀ। ਭਾਰੀ ਪਰਚੀ ਕੱਢਣ ਗਿਆ ਸੀ, ਕੱਢ ਲਿਆਂਦੀ ਗਾਨੀ। ਰੌਣਕ ਤਾਂ ਲੱਗਦੀ ਨੱਚੇ ਨਿਆਣਿਆਂ ਦੀ ਮਾਮੀ, ਰੌਣਕ ਤਾਂ ਲੱਗਦੀ ਨੱਚੇ ਨਿਆਣਿਆਂ ਦੀ ਮਾਮੀ, ਰੌਣਕ ਤਾਂ ਲੱਗਦੀ ਨੱਚੇ।